ਜਸਵੀਰ ਕੌਰ ਜੀ।
ਕਿਹੜਾ ਪਿੰਡ ਹੈ?
ਨਈ ਵਾਲੇ।
ਤੇ ਕੀ ਹੋਇਆ ਮਕਾਨ ਜਿਹੜਾ?
ਮਕਾਨ 'ਚ ਵੀ ਮੇਰੇ ਬੱਚੇ ਸੀ ਛੋਟੇ ਛੋਟੇ ਜਿਹੇ, ਉਹ ਬਾਹਰ ਸੀ। ਬਾਹਰ ਤੇ ਮੁੜ ਕੇ ਉਹਨਾਂ ਨੇ ਮੀਂਹ 'ਚ ਕਮਰਾ ਡਿੱਗ ਗਿਆ। ਕਮਰਾ ਡਿੱਗ ਤੇ ਕੀ ਹਾਲ ਹੋ ਗਿਆ।
ਕਿੰਨੇ ਕੁ ਮੈਂਬਰ ਪਰਿਵਾਰ ਦੇ ਰਹਿੰਦੇ ਨੇ ਇਸ ਮਕਾਨ ਦੇ ਵਿੱਚ?
ਅਸੀਂ ਰਹਿੰਦੇ ਨੇ, ਪੰਜ ਜੀ ਰਹਿੰਦੇ ਨੇ ਅਸੀਂ। ਹਾਂ, ਮੇਰਾ ਬੇਟਾ ਤੇ ਮੇਰੀ ਨੂੰਹ ਰਹਿੰਦੀ ਹੈ।
ਅੱਛਾ, ਤੇ ਕਿੰਨਾ ਨੁਕਸਾਨ ਹੋਇਆ ਜਿਹੜਾ ਮਕਾਨ ਗਿਰਿਆ ਤੁਹਾਡਾ?
ਹਾਂਜੀ, ਪੇਟੀ ਫੁੱਟ ਗਈ ਹੈ ਤੇ ਸਾਰਾ ਸਮਾਨ ਫੁੱਟ ਗਿਆ ਤੇ ਬੈੱਡ ਬੁੱਡ ਵੀ ਸਾਰੇ ਖਰਾਬ ਹੋ ਗਏ।
ਕੁਛ ਨਹੀਂ ਬਚਿਆ ਹੈਗਾ?
ਨਾ, ਕੁਛ ਨਹੀਂ ਬਚਿਆ ਹੈਗਾ ਜੀ।
ਹੈਗਾ ਸੀ ਕੋਈ ਜਿਸ ਟਾਈਮ ਮਕਾਨ ਗਿਰਿਆ?
ਨਾ, ਹਾਂ, ਬੱਚੇ ਹੋ ਹੈਗੇ ਸੀ, ਉਹ ਬਾਹਰ ਭੱਜ ਭੱਜ ਕੇ ਬਾਹਰ ਨਿਕਲ ਗਏ ਉਹ। ਚਲੋ।
ਕੰਮ ਕੀ ਕਰਦੇ ਹੋ?
ਅਸੀਂ ਬਸ ਦਿਹਾੜੀ ਦੂੜੀ ਕਰਦੇ ਵੀਰ। ਨਹੀਂ ਜੀ, ਅਸੀਂ ਨਹੀਂ ਪਾ ਸਕਦੇ।
ਅਸੀਂ ਨਾਈਵਾਲ ਦੇ ਰਹਿਣ ਵਾਲੇ ਹਾਂ ਜੀ। ਲਛਮਣ ਦਾਸ ਮੇਰਾ ਨਾਮ ਹੈ ਜੀ। ਤੇ ਜੀ ਮਕਾਨ ਜੀ ਸੀਗਾ, ਬਹੁਤ ਕੱਚਾ ਸੀਗਾ ਜੀ। ਇਸ ਕਰਕੇ ਜੀ ਅਸੀਂ ਬਹੁਤ ਹਾਂਜੀ।
ਮੀਂਹ 'ਚ ਗਿਰਿਆ ਇਹ? ਬਰਸਾਤ ਕਾਰਨ ਗਿਰੇ ਦੱਸੋ?
ਹਾਂਜੀ, ਬਰਸਾਤ ਕਾਰਨ ਗਿਰਿਆ ਜੀ।
ਤੇ ਕਿੰਨਾ ਨੁਕਸਾਨ ਹੋਇਆ ਬਰਸਾਤ ਦੇ ਵਿੱਚ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ।
ਕਿੰਨਾ ਕੁ ਹੋਇਆ?
ਜੀ, ਘੱਟੋ ਘੱਟ ਸਾਰਾ ਸਮਾਨ ਟੁੱਟ ਗਿਆ ਜੀ।
ਕੋਈ ਸਮਾਨ ਨਹੀਂ ਬਚਿਆ?
ਕੋਈ ਨਹੀਂ ਬਚਿਆ ਜੀ, ਭਾਂਡੇ।
ਕੰਮ ਕੀ ਕਰਦੇ ਹੋ?
ਦਿਹਾੜੀ ਦੱਪੇ ਕਰਦੇ ਜੀ।
ਅੱਛਾ, ਤੁਹਾਡੇ ਪਿਤਾ ਜੀ?
ਉਹਨਾਂ ਦੀ ਡੈਥ ਹੋ ਗਈ ਸੀਗੀ, ਬਹੁਤ ਟਾਈਮ ਹੋ ਗਿਆ ਜੀ।
ਅੱਛਾ, ਉਸ ਤੋਂ ਬਾਅਦ ਕੋਈ ਕਮਾਉਣ ਵਾਲਾ ਕੋਈ ਘਰ ਦੇ ਵਿੱਚ ਤੁਸੀਂ ਹੋ?
ਮੈਂ ਇਕੱਲਾ ਹੀ ਸੀਗਾ ਜੀ, ਮੇਰੀ ਬਾਂਹ ਟੁੱਟੀ ਹੋਈ ਜੀ।
ਕਿੰਨੇ ਕੁ ਪਰਿਵਾਰਕ ਮੈਂਬਰ ਇੱਥੇ ਰਹਿੰਦੇ ਨੇ?
ਪੰਜ ਮੈਂਬਰ ਰਹਿੰਦੇ ਜੀ, ਦੋ ਬੱਚੇ ਨੇ ਜੀ, ਇੱਕ ਘਰ ਵਾਲੀ ਤੇ ਇੱਕ ਮੈਂ ਜੀ।
ਇੱਕ ਮਾਤਾ।
ਇੱਕ ਮਾਤਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਕਹਿਣਾ ਚਾਹੁੰਦੇ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਜਿੰਨਾ ਵੀ ਸਹਾਰਾ ਲੱਗਦਾ ਹੋਇਆ ਜੀ।
ਕੱਚਾ ਨੇ।
ਬਾਲੇ ਪਾਏ ਹੋਏ ਸੀ ਉੱਧਰ ਦਾ ਜੀ।
एक गरीब परिवार है जी।
जी।
मजदूरी करते हैं। रात तेज बारिश के कारण छत गिर गई है इनकी, जो कि ये दिहाड़ी के लिए खेत गए थे मजदूर के लिए, इसलिए जानी बचाव रह गया इनका। इनका बहुत नुकसान हो गया है। हाँ।
हाँ जी।
आया, छोटे छोटे बच्चे हैं इनके दो, छोटी सी उम्र में गिर गया था। और हम सरकार से यही कहते हैं कि इनकी सहायता की जाए।
जी, वगैरह।
इनकी नहीं करा सकता, ये बहुत ही गरीब परिवार है।
जो एक सरकार पैसे देती है, जो छत बाले वाली छत होती है, उनके पैसे आए हैं सरकार से अभी?
अभी नहीं आए हैं।
फार्म भरा है इन्होंने?
हाँ, भरे है फार्म। नुकसान हो जाता है, इनकी जान बच गई है, जो बाहर निकल गए हैं बच्चे, छोटे छोटे ਨਿੱਕੇ ਨਿੱਕੇ बच्चे हैं जो बाहर निकल आए, नहीं तो ज्यादा नुकसान हो जाता है।
ठीक।